ਸਾਨੂੰ ਤਨ ਦੀ ਜ਼ਰੂਰਤ ਹੈ। ਜਦੋਂ ਤੁਸੀਂ ਆਤਮਾ ਨਾਲ ਜੁੜੇ ਹੋ ਤਾਂ ਉਸ ਵੇਲੇ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੁਛ ਨਹੀਂ। ਪਰ ਜਦ ਤੱਕ ਅਸੀਂ ਉਸ ਅਵਸਥਾ 'ਚ ਨਹੀਂ ਗਏ, ਜਦ ਤੱਕ ਅਸੀਂ ਤਨ ਹਾਂ, ਸਾਨੂੰ ਤਨ ਦੀ ਜ਼ਰੂਰਤ ਹੈ। ਜਦ ਤੱਕ ਅਸੀਂ ਦੇਹ ਹਾਂ, ਸਾਨੂੰ ਦੇਹ ਦੀ ਜ਼ਰੂਰਤ ਹੈ। ਸੋ ਇਸ ਕਰਕੇ ਜਦ ਤੱਕ ਤੁਸੀਂ ਦੇਹ ਹੋ, ਸਾਨੂੰ ਕਿਸੇ ਦੇਹ ਦੇ ਨਾਲ
ਹਾਂ, ਮੈਨੂੰ ਤੁਹਾਡੀ ਲੋੜ ਆ, ਪਰ ਜਿਹੜੇ ਇਹਨਾਂ ਦੀ ਵੀ ਮੈਂ ਤਪੱਸਿਆ ਜਾਣਦੀ।
ਨਹੀਂ
ਮਤਲਬ ਕਿ guru nanak dev ji ਇਸ ਵੇਲੇ ਇੱਥੇ ਨਹੀਂ ਗਏ।
ਉਹ ਪਰਮਾਤਮਾ ਦੇ ਵਿੱਚ ਵਿਅਸਤ ਹੋ ਜਾਣਾ, ਪਰਮਾਤਮਾ ਦੀ ਰੂਪ ਵਿੱਚ ਜੋਤ ਜਿਹੜੀ ਆ ਇੱਕ ਸਾਲ ਦੇ ਵਿੱਚ ਭੇਦ ਵਿੱਚ ਆ, ਤਾਂ ਨੂੰ ਦੇਖਿਆ ਨਹੀਂ, ਉਹਦਾ ਧਿਆਨ ਦਾ ਪਤਾ ਚੱਲਣਾ, ਤੁਹਾਡਾ ਧਿਆਨ ਘੱਟ ਸਕਦਾ।
ਆ ਦੇਖੋ, ਆ ਮੈਂ ਫੜੀ ਹੈ ਨਾ, ਠੀਕ, ਮੈਂ ਇੱਥੇ ਰੱਖ ਦਿਆਂ, ਮੈਂ ਚਲੇ ਜਾ, ਇਹਦੇ ਤੋਂ ਮੇਰੇ ਫਿੰਗਰ ਪ੍ਰਿੰਟਸ ਲੈ ਕੇ ਮੇਰੇ ਬਾਰੇ ਸਾਰਾ ਕੁਝ ਪਤਾ ਕੀਤਾ ਜਾ ਸਕਦਾ। ਮੈਂ ਤੇ ਰਿਹਾ ਵੀ ਨਹੀਂ, ਮੈਂ ਸੰਸਾਰ 'ਚ ਰਿਹਾ ਵੀ ਨਹੀਂ, ਪਰ ਮੇਰੇ ਫਿੰਗਰ ਪ੍ਰਿੰਟਸ ਇੱਥੇ ਨੇ।
ਹਾਂਜੀ। ਹਾਂਜੀ ਹਾਂਜੀ।
ਇਹਦੇ ਤੋਂ A to Z ਮੇਰੇ ਬਾਰੇ ਕੀਤਾ ਪਤਾ ਕੀਤਾ ਜਾ ਸਕਦਾ ਹੈ। ਜਦੋਂ ਮੈਂ ਕਿਸੇ ਚੀਜ਼ ਨੂੰ ਛੂਹਣਾ ਹਾਂ, ਮੇਰੀ ਉਹਦੇ ਤੇ ਇੱਕ ਇੰਪ੍ਰਿੰਟ ਰਹਿ ਜਾਂਦੀ। ਠੀਕ, ਸਮਝ ਆ ਗਈ? ਹੁਣ ਜਦੋਂ ਮੈਂ ਇਸ ਸ੍ਰਿਸ਼ਟੀ ਅੰਦਰ ਆਇਆ, ਮੈਂ ਇਸ ਮਾਇਆ ਦੇ ਵਿੱਚ ਆਇਆ, ਤਾਂ ਮੇਰੀ ਇੱਥੇ ਇੰਪ੍ਰਿੰਟ ਪੈਦਾ ਹੋਈ, ਇੱਥੇ ਵੀ ਹੋਈ, ਐਨਰਜੈਟਿਕ ਲੈਵਲ ਤੇ ਵੀ ਹੋਈ। ਜਦੋਂ ਆਪਾਂ ਕਈ ਸਥਾਨਾਂ ਤੇ ਜਾਂਦੇ ਹਾਂ, ਉੱਥੇ ਸਾਨੂੰ ਅੱਛਾ ਅਨੁਭਵ ਕਰਦੇ। ਕਿਉਂ? ਕਿਉਂਕਿ ਉੱਥੇ ਕੋਈ ਇੰਪ੍ਰਿੰਟ ਅੱਛੀ ਹੈ। ਕਿਸੇ ਥਾਂ ਸਾਨੂੰ ਨੈਗੇਟਿਵ ਅਨੁਭਵ ਹੁੰਦਾ, ਕਿਤੇ ਉੱਥੇ ਨੈਗੇਟਿਵ ਇੰਪ੍ਰਿੰਟਸ ਹੈ। ਤੋ ਇਹਦਾ ਮਤਲਬ ਕਿ ਹਰ ਵਿਅਕਤੀ ਇੱਕ ਇੰਪ੍ਰਿੰਟ ਛੱਡ ਕੇ ਜਾਂਦਾ, ਸੰਪੂਰਨ ਕੋਈ ਨਹੀਂ ਜਾਂਦਾ, ਹਰ ਇੰਪ੍ਰਿੰਟ ਰਹਿੰਦਾ ਹੀ ਰਹਿੰਦਾ ਹੈ।
ਠੀਕ, ਉਹਨੇ ਊਰਜਾ, ਠੀਕ, ਉਹਨੂੰ ਊਰਜਾ ਵਿੱਚ ਰਹਿੰਦੀ। ਠੀਕ ਹੈ।
ਜਿੰਨੇ ਤੁਸੀਂ ਸੰਪੂਰਨਤਾ ਦੇ ਨਜ਼ਦੀਕ ਹੋਵੋਗੇ, ਉਨਾ ਹੀ ਤੁਹਾਡੀ ਇੰਪ੍ਰਿੰਟ ਸ੍ਰਿਸ਼ਟੀ ਅੰਦਰ ਜ਼ਿਆਦਾ ਕਾਇਮ ਰਹੇਗੀ। ਆਮ ਵਿਅਕਤੀ ਦੀ ਇੰਪ੍ਰਿੰਟ ਮਰਨ ਤੋਂ ਬਾਅਦ ਦਸਵੇਂ ਦਿਨ ਖਤਮ ਹੋ ਜਾਂਦੀ। ਦਸਵੀਂ, ਤੇਰ੍ਹਵੀਂ, ਚੌਦ੍ਹਵੀਂ, ਸੋਲ੍ਹਵੀਂ, ਸਤਾਰ੍ਹਵੀਂ ਜਿਹੜੀਆਂ ਮਨਾਈਆਂ ਜਾਂਦੀਆਂ ਹਨ, ਕੇਵਲ ਤੇ ਕੇਵਲ ਜਿੰਨੀ ਕਿਸੇ ਦੀ ਸਾਧਨਾ ਜ਼ਿਆਦੀ, ਓਨਾ ਹੀ ਇੰਪ੍ਰਿੰਟ ਜ਼ਿਆਦਾ ਰਹਿੰਦਾ।
ਹਾਂਜੀ। ਠੀਕ ਹੈ।
ਕਿਸੇ ਦੀ ਦਸਵੀਂ, ਕਿਸੇ ਦੀ ਗਿਆਰ੍ਹਵੀਂ, ਕੋਈ ਸਤਾਰ੍ਹਵੀਂ ਬਣਾਉਂਦਾ ਹੈ ਨਾ। ਤੋ ਕਿਉਂ ਮਨਾਉਂਦਾ? ਸਤਾਰਾਂ ਦਿਨਾਂ ਬਾਅਦ ਜੋ ਸਾਡਾ ਇੰਪ੍ਰਿੰਟ ਇਸ ਨਗਰੀ ਅੰਦਰ, ਇਸ ਮਾਇਆ ਦੀ ਨਗਰੀ ਹੈ, ਉਹਦੇ ਚੋਂ ਅਲੋਪ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਮੇਰਾ ਇੰਪ੍ਰਿੰਟ ਇੱਥੇ ਹੋ ਸਕਦਾ ਦੋ ਦਿਨ, ਚਾਰ ਦਿਨ, ਪੰਜ ਦਿਨ, ਹਫ਼ਤਾ, ਮਹੀਨਾ, ਸਾਲ ਰਹੇਗਾ, ਉਸ ਤੋਂ ਬਾਅਦ ਮੇਰਾ ਇੰਪ੍ਰਿੰਟ ਖਤਮ ਹੋ ਜਾਏਗਾ। ਤੋ ਇਸ ਲੈਵਲ ਤੇ ਵੀ ਮੇਰਾ ਇੰਪ੍ਰਿੰਟ ਹੈ, ਫਿਜ਼ੀਕਲ ਲੈਵਲ ਤੇ ਵੀ ਮੇਰਾ ਇੰਪ੍ਰਿੰਟ ਹੈ, ਆਤਮਿਕ ਲੈਵਲ ਤੇ ਵੀ ਮੇਰਾ ਇੰਪ੍ਰਿੰਟ। ਜਿੰਨਾ ਮੇਰੇ 'ਚ ਜ਼ਿਆਦੀ ਊਰਜਾ ਜਾਗਰਤ ਹੋਏਗੀ, ਓਨੀ ਮੇਰੀ ਇੰਪ੍ਰਿੰਟ ਜ਼ਿਆਦੀ ਹੋਏਗੀ। ਜਿੱਥੇ ਬਾਬਾ ਨੰਦ ਸਿੰਘ ਨੇ ਤਪੱਸਿਆ ਕੀਤੀ ਆ, ਉਸ ਵੇਲੇ ਉਹਨਾਂ ਦੀ ਇੰਪ੍ਰਿੰਟ ਤੁਹਾਨੂੰ ਉੱਥੇ ਜ਼ਿਆਦੀ ਅਨੁਭਵ ਹੋਏਗੀ, ਬਾਹਰ ਤੁਹਾਨੂੰ ਘੱਟ ਹੋਏਗੀ। ਇਹਦਾ ਮਤਲਬ ਕਿ ਉਹਨਾਂ ਨੇ ਕੋਈ ਇੰਪ੍ਰਿੰਟ ਛੱਡ ਕੇ ਜਾਂਦਾ ਹੈ, ਸੰਪੂਰਨ ਕੋਈ ਨਹੀਂ ਜਾਂਦਾ। ਨਾਮ ਰਹਿਓ ਸਾਧੂ ਰਹਿਓ।
sadhū ਰਹਿਓ, ਇੱਕ ਨਾਮ ਰਹਿੰਦਾ ਹੈ ਤੇ ਇੱਕ ਸਾਧੂ ਦੀ ਇੰਪ੍ਰਿੰਟ ਸ੍ਰਿਸ਼ਟੀ ਅੰਦਰ ਰਹਿੰਦੀ ਹੈ। ਠੀਕ ਹੈ। ਤੋ ਜਦੋਂ guru nanak dev ji ਜਿਨ੍ਹਾਂ ਨੇ ਅੰਦਰ ਪਰਮਾਤਮਾ ਨੂੰ, ਬ੍ਰਹਮ ਨੂੰ ਅਨੁਭਵ ਕੀਤਾ, ਉਹਨਾਂ ਦੀ ਜਿਹੜੀ ਇੰਪ੍ਰਿੰਟ ਹੈ, ਸਰੀਰ ਕਰਕੇ ਉਹ ਚਲ ਗਏ, ਆਤਮਾ ਕਰਕੇ ਪਰਮਾਤਮਾ ਨਾਲ ਇੱਕ ਹੋ ਗਏ, ਪਰ ਉਹਨਾਂ ਦੀ ਜਿਹੜੀ ਹਜ਼ੂਰੀ ਆ, ਉਹਨਾਂ ਦੀ ਜਿਹੜੀ ਇੰਪ੍ਰਿੰਟ ਆ, ਉਹ ਸਦੀਆਂ ਸਦੀਆਂ ਤੱਕ ਇੱਥੇ ਰਹੇਗੀ। ਤੋ ਉਸ ਇੰਪ੍ਰਿੰਟ ਨੂੰ ਅਸੀਂ ਯਾਦ ਕਰਦੇ ਹਾਂ। ਜੇ ਮੇਰੀ ਇੰਪ੍ਰਿੰਟ ਰਹਿ ਸਕਦੀ ਹੈ, ਤਨ ਕਰਕੇ ਰਹਿ ਸਕਦੀ ਹੈ, ਤੇ ਗੁਰੂ ਨਾਨਕ ਦੀ ਇੰਪ੍ਰਿੰਟ ਆਤਮਿਕ ਕਰਕੇ ਕਿਉਂ ਨਹੀਂ ਰਹਿ ਸਕਦੀ?
ਹਾਂਜੀ,
ਇਸ ਕਰਕੇ ਜਿੰਨਾ ਕੋਈ ਸਾਧੂ ਬਲਵਾਨ ਹੋਏਗਾ, ਜਿੰਨਾ ਕੋਈ ਸਾਧੂ ਜ਼ਿਆਦਾ ਜਾਗਿਆ ਹੋਏਗਾ, ਓਨੀ ਇੰਪ੍ਰਿੰਟ ਜ਼ਿਆਦਾ ਹੋਏਗੀ। ਆਮ ਜਿਹੜਾ ਸਾਧੂ ਹੈ ਉਹਦੀ ਇੰਪ੍ਰਿੰਟ ਦੋ ਹਜ਼ਾਰ ਸਾਲ ਰਹਿੰਦੀ ਹੈ। ਜੇ ਕੋਈ ਜ਼ਿਆਦਾ ਬੰਦਗੀ ਕਰੇ ਤੇ ਪੰਜ ਹਜ਼ਾਰ ਸਾਲ ਰਹਿੰਦੀ ਹੈ। ਜੇ ਉਦੋਂ ਜ਼ਿਆਦਾ ਕਰੇ ਤਾਂ ਇੱਕ ਯੁੱਗ ਰਹਿੰਦੀ ਹੈ। ਤਾਂ ਹੀ ਉਹ ਯੁੱਗ ਯੁੱਗ ਵਿੱਚ ਵੱਖ-ਵੱਖ ਅਵਤਾਰ ਆਉਂਦੇ ਹਨ। ਜੋ ਅਵਤਾਰ ਪੁਰਾਣੇ ਨੇ, ਹੋ ਸਕਦਾ ਉਹ ਇਸ ਯੁੱਗ ਵਿੱਚ ਅਸੈਸੇਬਲ ਨਹੀਂ ਗੇ। ਤੋ ਇਸ ਯੁੱਗ ਦੇ ਅੰਦਰ ਜਿਹੜਾ ਕਲਯੁੱਗ ਹੈ, ਇਹਦੇ 'ਚ ਗੁਰੂ ਨਾਨਕ ਮਹਾਰਾਜ ਦੀ ਹਜ਼ੂਰੀ ਹੈ। ਕਲਯੁੱਗ ਦੇ ਵਿੱਚ ਕੇਵਲ ਤੇ ਕੇਵਲ ਗੁਰੂ ਨਾਨਕ ਦੀ ਹੀ ਇੰਪ੍ਰਿੰਟ ਹੈ।
ਠੀਕ ਹੈ।
I hope ਤੁਹਾਨੂੰ ਇਹ ਸਮਝ ਆਏ ਕਿ ਸਾਧੂ ਜਿਹੜਾ ਜਾਂਦਾ ਨਹੀਂਗਾ, ਗੁਰੂ ਜਾਂਦਾ ਨਹੀਂਗਾ, ਨਾਮ ਰਹਿਓ ਸਾਧੂ ਰਹਿੰਦਾ ਹੈ।
ਜਾਂਦੇ। ਠੀਕ ਹੈ।
ਤੇ ਉਹ ਇੰਪ੍ਰਿੰਟ ਨੂੰ ਅਸੀਂ ਯਾਦ ਕਰਦੇ ਹਾਂ, ਉਸ ਊਰਜਾ ਨੂੰ ਅਸੀਂ ਯਾਦ ਕਰਦੇ ਹਾਂ, ਤੇ ਜਿੱਥੇ ਜਿੱਥੇ ਅਸੀਂ ਯਾਦ ਕਰਦੇ ਹਾਂ ਉੱਥੇ ਉੱਥੇ ਉਹ ਊਰਜਾ ਸਹਾਈ। ਠੀਕ ਠੀਕ ਹੈ, ਠੀਕ ਹੈ।